ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਕੋਟਦੁੰਨੇ ਦੀ ਗ੍ਰਾਮ ਪੰਚਾਇਤ ਸਮੂਹ ਵਾਹਿਗੁਰੂਪੁਰੇ ਕੋਠਾ ਤੇ ਨਾਲ ਦੇ ਅਸੀਂ ਚਾਰ ਤਰੀਕ ਨੂੰ ਤੀਆਂ ਦਾ ਪ੍ਰੋਗਰਾਮ ਕਰਾ ਰਹੇ ਹਾਂ ਜੀ। ਸਾਨੂੰ ਸਭ ਤੋਂ ਵੱਧ ਸਹਿਯੋਗ ਪਿੰਡ ਦਾ, ਵਾਹਿਗੁਰੂਪੁਰੇ ਕੋਠੇ ਗ੍ਰਾਮ ਪੰਚਾਇਤ ਦੇ ਪਿੰਡ ਦੇ ਸਹਿਯੋਗ ਨਾਲ ਅਸੀਂ ਤੀਆਂ ਦਾ ਪ੍ਰੋਗਰਾਮ ਕਰਾ ਰਹੇ ਹਾਂ। ਤੇ ਧੀਆਂ ਤੇ ਭੈਣਾਂ, ਮਾਵਾਂ ਨੂੰ, ਭੂਆ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਵੀ ਸਾਡੇ ਮੇਲੇ ਦੇ ਵਿੱਚ ਵੱਧ ਤੋਂ ਵੱਧ ਆਉਣ, ਆ ਕੇ ਸਾਡੇ ਮੇਲੇ ਦੇ ਵਿੱਚ ਰੌਣਕਾਂ ਵਧਾਉਣ ਜੀ, ਇਹੀ ਅਪੀਲ ਕਰ ਰਹੇ ਹਾਂ ਜੀ। ਵੱਧ ਚੜ੍ਹ ਕੇ ਹਿੱਸਾ ਦੇਣ ਵੀਰੇ। ਸਾਡੇ ਆਲੇ ਦੁਆਲੇ ਦੇ ਪਿੰਡਾਂ ਨੂੰ ਅਪੀਲ ਆ ਵੀ ਜੋ ਵੀ ਧੀਆਂ ਭੈਣਾਂ ਆਉਣੀਆਂ ਚਾਹੁੰਦੇ ਨੇ, ਸਾਨੂੰ ਉਹਨਾਂ ਦੇ ਪਿੰਡਾਂ ਦੇ ਵਿੱਚ ਮੋਤਬਰ ਪੰਚਾਇਤ ਮੈਂਬਰ ਸਾਡੇ ਨਾਲ ਕਨੈਕਟ ਕਰ ਲਏ ਜੀ। ਅਸੀਂ ਧੀਆਂ ਭੈਣਾਂ ਨੂੰ ਲਿਆ ਲੈ ਕੇ ਆਉਣ ਤੇ ਜਾਣ ਛੱਡਣ ਦਾ ਖਾਸ ਪ੍ਰਬੰਧ ਕੀਤਾ ਜੀ। ਇੱਕ ਹੱਥ ਜੋੜ ਕੇ ਬੇਨਤੀ ਹੈ ਵੀਰੇ ਖਾਸ ਵੀ ਜੋ ਵੀ ਸ਼ਰਾਰਤੀ ਅਨਸਰ ਨੇ, ਕੋਈ ਵੀ ਬੰਦਾ ਸਾਡੇ ਪਿੰਡ ਦਾ ਚਾਹੇ ਬਾਹਰਲੇ ਪਿੰਡਾਂ ਦੇ, ਉਹਨਾਂ ਨੂੰ ਹੱਥ ਜੋੜ ਕੇ ਇੱਕੋ ਹੀ ਬੇਨਤੀ ਆ ਵੀ ਕੋਈ ਵੀ ਬੰਦਾ ਸ਼ਰਾਰਤੀ ਅਨਸਰ ਸਾਡੇ ਪਿੰਡ ਦਾਰੂ ਪੀ ਕੇ ਜਾਂ ਕੋਈ ਵੀ ਕਿਸੇ ਵੀ ਕਿਸਮ ਦਾ ਨਸ਼ਾ ਕਰਕੇ ਜਾਂ ਮੰਡੀਰ ਆਉਂਦੀ ਆ ਜਿਹੜੀ ਬੁਲਟਾਂ ਦੇ ਪਟਾਕੇ ਮਾਰਦੀ ਫਿਰਦੀ ਆ, ਉਹਨਾਂ ਨੂੰ ਖਾਸ ਗੁੰਜਾਇਸ਼ ਆ ਵੀ ਸਾਡੇ ਪਿੰਡ ਚਾਰ ਤਰੀਕ ਨੂੰ ਨੇੜੇ ਤੇੜੇ ਨਾ ਵਿਖਣਾ ਕਿਤੇ ਕੋਈ ਵੀ। ਵੀ ਜੇ ਅਸੀਂ ਦੇਖਿਆ ਜਾਂਦਾ ਤਾਂ ਉਹਨਾਂ ਤੇ ਸਖਤ ਕਾਰਵਾਈ ਅਸੀਂ ਆਪ ਕਰਾਂਗੇ। ਇਹ ਧੀਆਂ ਭੈਣਾਂ ਦਾ ਮੇਲਾ ਗਾ, ਨਾ ਕਿ ਇਹ ਮੰਡੀਰ ਦਾ। ਹੱਥ ਜੋੜ ਕੇ ਬੇਨਤੀ ਆ, ਕੋਈ ਚਾਹੇ ਮੇਰੇ ਸਕੇ ਚਾਚੇ ਦਾ ਮੁੰਡਾ, ਠੀਕ ਹੈ ਵੀਰੇ, ਅਸੀਂ ਮਾਰ ਮਾਰ ਡਾਂਗਾਂ ਇੱਥੋਂ ਲੈ ਕੇ ਜਾਵਾਂਗੇ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਡੇ ਪਿੰਡ ਵੱਲੋਂ ਲ- ਜਿੰਨੇ ਵੀ ਲਵੇ ਲਾਉਣੇ ਪਿੰਡ ਨੇ ਜੀ, ਸਾਰਿਆਂ ਨੂੰ ਬੇਨਤੀ ਹੈ ਵੀ ਸਾਡੇ ਪਿੰਡ ਗਰਾਊਂਡ ਦੇ ਵਿੱਚ ਬਹੁਤ ਹੀ ਵਧੀਆ ਪ੍ਰੋਗਰਾਮ, ਸੱਭਿਆਚਾਰਕ ਪ੍ਰੋਗਰਾਮ, ਤੀਆਂ ਦਾ ਪ੍ਰੋਗਰਾਮ ਕਰਾ ਰਹੇ ਹਾਂ ਅਸੀਂ। ਦਿਨ ਚਾਰ ਤਰੀਕ ਹੈ, ਦਿਨ ਸੋਮਵਾਰ ਹੈ, ਸਮਾਂ ਹੈਗਾ ਤਿੰਨ ਤੋਂ ਸੱਤ ਵਜੇ ਤੱਕ। ਇਹ ਸਾਰਾ ਸਾਡਾ ਜਿੰਨਾ ਨਗਰ ਵੱਲੋਂ ਪੰਚਾਇਤ, ਸਾਡੇ ਸਰਪੰਚ ਸਾਹਿਬ ਖੜੇ ਨੇ, ਮੈਂਬਰ ਸਾਹਿਬ ਖੜੇ ਨੇ, ਸਾਡੇ ਮੌਜੂਦਾ ਪੰਚ- ਅ, ਸਰਪੰਚ ਸਾਹਿਬ ਖੜੇ ਨੇ, ਇਹਨਾਂ ਦੇ ਰੇਖ ਹੇਠ ਸਾਰਾ ਕੁਝ ਹੋ ਰਿਹਾ। ਸਾਰੇ ਪਿੰਡ ਵੱਲੋਂ ਇੱਕ ਥਾਵੇਂ ਸਾਡੇ ਪਿੰਡ ਦੀਆਂ ਤੀਆਂ ਲੱਗ ਰਹੀਆਂ ਨੇ। ਪਹਿਲਾਂ ਸਾਡੇ ਕੀ ਹੁੰਦਾ ਸੀ, ਅਲੱਗ-ਅਲੱਗ ਥਾਵਾਂ ਤੇ ਗਰੁੱਪਬਾਜੀ ਵਾਂਗੂ ਹੀ ਤੀਆਂ ਲੱਗਦੀਆਂ ਸੀ। ਉਹ ਸਾਡੇ ਐਤਕੀ ਪ੍ਰਮਾਤਮਾ ਦੀ ਇਹੋ ਜਿਹੀ ਕਿਰਪਾ ਹੋਈ ਵੀ ਸਾਡਾ ਸਾਰੇ ਪਿੰਡ ਦਾ ਇੱਕ ਏਕਾ ਹੋ ਕੇ ਇੱਕ ਥਾਵੇਂ ਅਸੀਂ ਤੀਆਂ ਲਾ ਰਹੇ ਹਾਂ ਜੀ। ਅਸੀਂ ਜਿਹੜੇ ਦੂਜੇ ਪਿੰਡਾਂ ਵੀ ਇਹੀ ਬੇਨਤੀ ਕਰ ਰਹੇ ਹਾਂ ਵੀ ਜਿੱਥੇ ਇੱਥੇ ਕੋਈ ਐ ਸਾਰਾ ਪਿੰਡ ਹੀ ਇੱਕ ਥਾਵੇਂ ਤੀਆਂ ਲੱਗਣੀਆਂ ਚਾਹੀਦੀਆਂ ਨੇ। ਪਿੰਡ ਦੇ ਵਿੱਚ ਜਿਹੜਾ ਉਹ ਆਪਣਾ ਉਹ ਭਾਈਚਾਰਕ ਸਾਂਝ ਬਣੀ ਰਹਿੰਦੀ ਹੈ ਜੀ। ਧੰਨਵਾਦ ਜੀ।
ਮਿਤੀ ਚਾਰ ਤਰੀਕ, ਯਾਨੀ ਕਿ ਚਾਰ ਅਗਸਤ ਨੂੰ, ਦਿਨ ਸੋਮਵਾਰ ਨੂੰ ਸਾਰੀਆਂ ਧੀਆਂ ਭੈਣਾਂ ਮਾਤਾਵਾਂ ਨੂੰ ਬੇਨਤੀ ਹੈ ਕਿ ਉਹ ਲਾਜ਼ਮੀ ਤੌਰ ਤੇ ਹੁੰਮ ਹੁਮਾ ਕੇ ਪਹੁੰਚਣ, ਤਾਂ ਕਿ ਇੱਥੇ ਪਿੰਡ ਦੀ ਜਿਹੜੀ ਸ਼ੋਭਾ ਉਹ ਲੋਕਾਂ ਨੂੰ ਸਾਰੀ ਦੁਨੀਆ ਦੇ ਵਿੱਚ ਦੇਖਣ ਨੂੰ ਮਿਲ ਸਕੇ। ਇੰਨਾ ਕਹਿੰਦਾ ਹੋਇਆ ਧੰਨਵਾਦ ਕਰਦਾ ਜੀ, ਲਾਜ਼ਮੀ ਤੌਰ ਤੇ ਪਹੁੰਚਣਾ ਜੀ।
ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੋਟਦੁੰਨਾ ਵਿਖੇ ਸਰਪੰਚ ਬਲਜਿੰਦਰ ਸਿੰਘ ਕਿੰਦਾ, ਸਮੂਹ ਨਗਰ ਪੰਚਾਇਤ ਤੇ ਪਿੰਡ ਵਾਹਿਗੁਰੂਪੁਰਾ ਸਮੂਹ ਨਗਰ ਪੰਚਾਇਤ ਤੇ ਸਮੂਹ ਨਗਰ ਵੱਲੋਂ ਚਾਰ ਤਰੀਕ ਦਿਨ ਸੋਮਵਾਰ ਨੂੰ ਅਗਸਤ ਆਪਣੇ ਸਕੂਲ ਦੇ ਵਿੱਚ ਗਰਾਊਂਡ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ ਤਿੰਨ ਵਜੇ ਤੋਂ ਲੈ ਕੇ ਸੱਤ ਵਜੇ ਤੱਕ।
ਤੇ ਜਿੰਨੀਆਂ ਵੀ ਮਾਵਾਂ, ਭੈਣਾਂ, ਚਾਚੀਆਂ, ਤਾਈਆਂ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਸਾਡੀ ਸ਼ੋਭਾ ਵਧਾਉਣੀ ਜੀ। ਤੇ ਬਸ ਇੰਨਾ ਕਹਿੰਦਾ ਧੰਨਵਾਦ ਕਰਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।